ਨੂਰ ਮਹਿਲ ਦਾਣਾ ਮੰਡੀ ਵਿੱਚ ਹਾੜੀ ਦੀ ਫਸਲ ਨੂੰ ਲੈ ਕੇ ਆ ਰਹੇ ਕਿਸਾਨਾਂ ਅਤੇ ਆੜ੍ਹਤੀਆਂ ਨੇ ਸਰਕਾਰ ਅਤੇ ਮਾਰਕੀਟ ਕਮੇਟੀ ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਪੁਰਜ਼ੋਰ ਸ਼ਲਾਘਾ ਕੀਤੀ। ਪੰਜਾਬ ਸਰਕਾਰ ਅਤੇ ਨੂਰ ਮਹਿਲ ਦਾਣਾ ਮੰਡੀ ਦੀ ਮਾਰਕੀਟ ਕਮੇਟੀ ਵੱਲੋਂ ਅਤੇ ਵੱਖ-ਵੱਖ ਏਜੰਸੀਆਂ ਵੱਲੋਂ ਇਸ ਸੀਜ਼ਨ ਲਈ ਜੋ ਮੰਡੀ ਦੇ ਵਿੱਚ ਪ੍ਰਬੰਧ ਕੀਤੇ ਗਏ ਹਨ, ਉਹ ਪ੍ਰਬੰਧ ਕਾਬਿਲੇ ਤਾਰੀਫ ਹਨ। ਇਸ ਦਾ ਪ੍ਰਗਟਾਵਾ ਮੰਡੀ ਦੇ ਵਿੱਚ ਮੌਜੂਦ ਹਰ ਕਿਸਾਨ ਅਤੇ ਆੜ੍ਹਤੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ। ਮੰਡੀ ਵਿੱਚ ਮੌਜੂਦ ਕਿਸਾਨਾਂ ਨੇ ਸਕੱਤਰ ਗੁਰੇਜ਼ ਸਹਿਗਲ ਜੀ ਦੀ ਪੁਰਜ਼ੋਰ ਸ਼ਲਾਘਾ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਪੂਰਨ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਚੱਲਦਿਆਂ ਕਿ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਅਤੇ ਇੱਥੇ ਰੁਕਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਹੈ ਅਤੇ ਸਮੇਂ ਸਿਰ ਕਿਸਾਨਾਂ ਦੀ ਫਸਲ ਵਿਕ ਰਹੀ ਹੈ ਅਤੇ ਉਹਨਾਂ ਦੇ ਬੈਠਣ, ਪਾਣੀ ਦਾ ਪ੍ਰਬੰਧ ਅਤੇ ਛਾਂ ਦੇ ਮੁਕੰਮਲ ਪ੍ਰਬੰਧ ਵੀ ਕੀਤੇ ਗਏ ਹਨ। ਉਹਨਾਂ ਨੇ ਇਹਨਾਂ ਵਧੀਆ ਪ੍ਰਬੰਧਾਂ ਲਈ ਸਮੁੱਚੀ ਨੂਰ ਮਹਿਲ ਮਾਰਕੀਟ ਕਮੇਟੀ ਅਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਖੇਤੀਬਾੜੀ।
ਤਾਂ ਇਸ ਵਾਰ ਜਿਹੜੀ ਕਣਕ ਕਿਹੜੀ ਮੰਡੀ ਦੇ ਵਿੱਚ ਲੈ ਕੇ ਆਏ ਹੋ ਤੁਸੀਂ?
ਇੱਥੇ ਹੀ ਲੈ ਕੇ ਆਏ।
ਕਿਹੜੀ ਮੰਡੀ ਆ?
ਹਾਂ, ਨੂਰ ਮਹਿਲ।
ਤਾਂ ਕਿੱਦਾਂ ਦੇ ਪ੍ਰਬੰਧ ਲੱਗੇ ਮਾਰਕੀਟ ਕਮੇਟੀ ਦੇ?
ਹਮ, ਵਧੀਆ ਜੀ।
ਛਾਂ ਦਾ ਪ੍ਰਬੰਧ ਹੈਗਾ?
ਸਭ ਕੁਛ ਹੈ ਜੀ।
ਪੀਣ ਦਾ ਪਾਣੀ?
ਠੀਕ ਹੈ ਜੀ।
ਹੋਰ ਕਿਹੜੀ ਕੋਈ ਸਮੱਸਿਆ? ਬਾਰਦਾਨੇ ਦੀ, ਲਿਫਟਿੰਗ ਦੀ ਪੇਮੈਂਟ ਜਿਹੜੀ ਆ ਕਿਸ ਤਰ੍ਹਾਂ ਪੈ ਰਹੀ ਤੁਹਾਡੀ?
ਸਭ ਠੀਕ ਹੈ ਜੀ।
ਪੇਮੈਂਟ ਕਿੰਨੀ ਦੇਰ ਦੇ ਵਿੱਚ ਪੈ ਰਹੀ ਤੁਹਾਡੀ?
ਹਾਂ, ਪੇਮੈਂਟ ਨੂੰ ਤਾਂ ਲੱਗਦਾ ਟਾਈਮ ਜੀ।
ਕਿੰਨਾ ਕੁ ਟਾਈਮ ਲੱਗਦਾ?
ਚੌਦਾਂ ਤਰੀਕ ਦੀ ਕੱਲ੍ਹ ਆਈ ਆ।
ਤਾਂ ਹੋਰ ਜਿਹੜੀਆਂ ਕੀ ਸਮੱਸਿਆ ਆ ਰਹੀਆਂ ਤੁਹਾਨੂੰ?
ਬਸ ਠੀਕ ਹੈ ਜੀ ਆ ਹੁਣ ਤਾਂ।
ਬਾਕੀ ਸਾਰਾ ਪ੍ਰਬੰਧ ਓਕੇ ਆ?
ਹਾਂ, ਠੀਕ ਹੈ।
ਤਾਂ ਕੀ ਕਹਿਣਾ ਚਾਹੁੰਦੇ ਇਸ ਪ੍ਰਬੰਧਾਂ ਨੂੰ ਲੈ ਕੇ ਮਾਰਕੀਟ ਕਮੇਟੀ ਦੇ?
ਬਸ ਠੀਕ ਹੈ ਜੀ ਆ ਜੀ, ਹੋਰ ਕੀ ਹੈ, ਕੀ ਕਹਿਣਾ ਚਾਹੁੰਦੇ।
ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਆੜ੍ਹਤ ਦਾ ਕੰਮ ਕਰਦੇ ਜੀ।
ਕਿਸ ਮੰਡੀ ਦੇ ਵਿੱਚ, ਕਿਸ ਮਾਰਕੀਟ?
ਦਾਣਾ ਦਾਣਾ ਮੰਡੀ ਨੂਰਮਹਿਲ ਜੀ।
ਤਾਂ ਇਸ ਵਾਰ ਜਿਹੜਾ ਹਾੜੀ ਦਾ ਸੀਜ਼ਨ ਹੈਗਾ, ਉਹਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਹੈਗੇ ਆ ਮਾਰਕੀਟ ਕਮੇਟੀ ਦੇ, ਏਜੰਸੀਆਂ ਦੇ?
ਹਾਂਜੀ, ਪ੍ਰਬੰਧ ਤਾਂ ਬਹੁਤ ਵਧੀਆ ਜੀ।
ਕਿੰਨੀਆਂ ਏਜੰਸੀਆਂ ਜਿਹੜੀਆਂ ਖਰੀਦ ਕਰ ਰਹੀਆਂ?
ਪਨਗਰੇਨ ਖਰੀਦ ਰਹੀ ਆ ਜੀ, ਪੰਜ ਸੌ ਖਰੀਦ ਰਹੀ ਆ, ਮਾਰਕਫੈੱਡ ਖਰੀਦ ਰਹੀ ਆ, ਹਾਂਜੀ, ਵੇਅਰ ਹਾਊਸ ਖਰੀਦ ਰਹੀ ਆ ਤੇ ਐਫ ਸੀ ਆਈ ਖਰੀਦ ਰਹੀ ਆ।
ਤਾਂ ਇਹ ਪੰਜ ਏਜੰਸੀਆਂ ਦੇ ਕਿੱਦਾਂ ਦੇ ਪ੍ਰਬੰਧ, ਬਾਰਦਾਨੇ ਦੇ, ਪੇਮੈਂਟ ਦੇ ਤੇ ਲਿਫਟਿੰਗ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਨਹੀਂ, ਪ੍ਰਬੰਧ ਵੀ ਵਧੀਆ ਜੀ, ਬਾਰਦਾਨਾ ਵੀ ਹੈਗਾ, ਪੇਮੈਂਟ ਵੀ ਸ਼ੁਰੂ ਹੋ ਗਈ ਆ ਆਉਣੀ, ਖਾਤੇ ਤੇ ਪੈਣੀ ਸ਼ੁਰੂ ਹੋ ਗਈ ਆ।
ਤਾਂ ਮਾਰਕੀਟ ਕਮੇਟੀ ਦੇ ਜਿਹੜੇ ਪ੍ਰਬੰਧ ਹੈਗੇ ਆ, ਪੀਣ ਦਾ ਪਾਣੀ ਤੇ ਛਾਂ ਦੇ ਪ੍ਰਬੰਧ,
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਲਾਈਟਾਂ, ਬਾਥਰੂਮ, ਤਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪ੍ਰਬੰਧਾਂ ਦੇ, ਮਾਰਕੀਟ ਕਮੇਟੀ ਦੇ ਪ੍ਰਬੰਧ ਵਧੀਆ ਪ੍ਰਬੰਧ, ਏਜੰਸੀਆਂ ਦੇ ਵਧੀਆ ਪ੍ਰਬੰਧ ਆ, ਤਾਂ ਕੀ ਸ਼ਲਾਘਾ ਕਰਦੇ ਹੋ ਤੁਸੀਂ ਉਹਨਾਂ ਦੀ?
ਲਾਈਟਾਂ ਬਹੁਤ ਵਧੀਆ ਜੀ, ਬਾਥਰੂਮ ਵਧੀਆ। ਹਾਂਜੀ, ਅਸੀਂ ਤਾਂ ਬਹੁਤ ਸ਼ਲਾਘਾ ਕਰਦੇ ਹਾਂ ਵੀ ਅਸੀਂ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ, ਸਾਰਿਆਂ ਨੂੰ ਪਾਣੀ ਦਿੱਤਾ, ਸਹੂਲਤ ਦਿੱਤੀ ਵਧੀਆ।
ਹੂੰ ਹੂੰ ਤਾਂ ਪੇਮੈਂਟ ਜਿਹੜੀ ਆ ਕਿੰਨੇ ਟਾਈਮ ਦੇ ਵਿੱਚ ਜਿਹੜੀ ਖਾਤਿਆਂ ਦੇ ਵਿੱਚ ਕਿਸਾਨਾਂ ਦੇ ਪੈ ਰਹੀ?
ਮੰਡੀ ਦੇ ਵਿੱਚ ਪੇਮੈਂਟ ਜੇ ਅ, ਬਾਕੀ ਤਾਂ ਉਹ ਨਾਲ ਹੀ ਦੂਏ ਤੀਏ ਦਿਨ ਆ ਜਾਂਦੀ ਆ। ਥੋੜੀ ਐਫ ਸੀ ਦੀ ਪ੍ਰੋਬਲਮ ਪਈ ਆ, ਉਹ ਕਿਉਂ ਕਰਕੇ ਵੀ ਉਹਨਾਂ ਦਾ ਪਰਚੇਜ ਭੱਜਣ ਪਈ ਆ, ਹੁਣ ਪੈਸੇ ਆਉਣ ਲੱਗ ਪਏ ਉਹਨਾਂ ਦੇ ਵੀ ਅੱਜ ਇੱਕ ਦੋ ਦਿਨ ਦੇ ਵਿੱਚ ਵਿੱਚ।
ਹਾਂ ਹਾਂਜੀ।
Chardikla Time TV ਲਈ ਜਲੰਧਰ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।